ਹਾਏ ਨੀ ਦਿਲ ਬੰਦੇ ਕੋਲ ਇੱਕ ਹੀ ਹੁੰਦਾ ਤੇ ਬਸ ਇੱਕ ਨਹੀਂ ਦਿੱਤਾ ਜਾਂਦਾ ਏ। ਹਾਏ ਨੀ ਪਿਆਰ ਨਹੀਂ ਕੋਈ ਗੁੜ ਦੀਆਂ ਡਲੀਆਂ, ਇਹ ਬਸ ਇੱਕ ਨਹੀਂ ਕੀਤਾ ਜਾਂਦਾ ਏ। ਹਾਏ ਔਖੀਆਂ ਪਿਆਰਾਂ ਵਾਲੀ ਨੀ ਰੱਖਣੀ, ਜੇ ਮੇਰੇ ਤੇ ਨਾਲ ਬਣੇ ਨਾ ਹਵੇਲੀਆਂ। ਹਾਏ ਨੀ ਯਾਰ ਤੇਰਾ ਬਿੱਲੋ ਉਹਨਾਂ ਵਿੱਚੋਂ ਨਹੀਂ, ਨੀ ਜਿਹੜੇ ਰੱਖਦੇ ਨੇ ਚਾਰ ਚਾਰ ਸਹੇਲੀਆਂ। ਹਾਏ ਨੀ ਯਾਰ ਤੇਰਾ ਬਿੱਲੋ ਉਹਨਾਂ ਵਿੱਚੋਂ ਨਹੀਂ, ਨੀ ਜਿਹੜੇ ਚਾਰ ਚਾਰ ਰੱਖਦੇ ਸਹੇਲੀਆਂ। ਲਾਈ ਵੀ ਨਾ ਗਈ ਤੇ ਨਿਭਾਈ ਵੀ ਨਾ ਗਈ, ਲਾਈ ਵੀ ਨਾ ਗਈ ਤੇ ਨਿਭਾਈ ਵੀ ਨਾ ਗਈ। ਮਿਹਣੇ ਮਾਰਦਾ ਜਹਾਨ ਮੈਨੂੰ ਸਾਰਾ, ਤੇਰੀ ਮੇਰੀ ਓ ਟੁੱਟ ਗਈ ਸੋਹਣੀਏ, ਜਿਵੇਂ ਟੁੱਟਿਆ ਅੰਬਰ ਤੋਂ ਤਾਰਾ। ਤੇਰੀ ਮੇਰੀ ਓ ਟੁੱਟ ਗਈ ਸੋਹਣੀਏ, ਜਿਵੇਂ ਟੁੱਟਿਆ ਅੰਬਰ ਤੋਂ ਤਾਰਾ।